ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਰਜੀਨੀਆ ਦੇ ਪਰਿਵਾਰ ਦਾ ਵਾਕਿਆ ਹੈ। ਉਹਨਾਂ ਦੇ ਲੜਕੇ ਦਾ ਕਿਧਰੇ ਰਿਸ਼ਤਾ ਹੋਇਆ। ਕਲਯੁੱਗ ਦਾ ਸਮਾਂ ਹੈ। ਕਈਆਂ ਨੂੰ ਦੂਜੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਲੜਕੇ ਦੇ ਪਿਤਾ ਦੇ ਕਿਸੇ ਨੇ ਕੰਨ ਭਰ ਦਿੱਤੇ ਕਿ ਤੂੰ ਜਿਸ ਨੂੰ ਕੁੜਮ ਬਣਾ ਲਿਆ ਹੈ, ਉਹ ਤਾਂ ਤੇਰੀ ਬਰਾਬਰੀ ਦਾ ਹੀ ਨਹੀਂ, ਮਾਇਆ ਵੱਲੋਂ, ਅਹੁਦੇ ਵੱਲੋਂ ਕੱਲ੍ਹ ਨੂੰ ਤੇਰੇ ਰਿਸ਼ਤੇਦਾਰਾਂ ਸੰਬੰਧੀਆਂ ਵਿੱਚ ਤੇਰੀ ਕੀ ਇੱਜ਼ਤ ਰਹੇਗੀ। ਹੁਣ ਜੇ ਤਾਂ ਉਹ ਸਰੀਰ ਹੁੰਦਾ ਕੋਈ ਗੁਰਮੁਖ, ਤਾਂ ਉਸ 'ਤੇ ਐਸੀਆਂ ਗੱਲਾਂ ਦਾ ਅਸਰ ਨਾ ਹੁੰਦਾ, ਕਿਉਂਕਿ ਗੁਰਮੁਖ ਇਹੋ ਜਿਹੀਆਂ ਗੱਲਾਂ ਤੋਂ ਉਤਾਂਹ ਉੱਠ ਜਾਂਦਾ ਹੈ। ਉਹ ਨਿਰੰਕਾਰੀ ਪਹਿਰੇ ਵਿੱਚ ਜਿਉਂਦਾ ਹੈ, ਨਿਰੰਕਾਰ ਲਈ ਜਿਉਂਦਾ ਹੈ। ਉਸ ਦੀਆਂ ਦੁਨਿਆਵੀ ਭੁੱਖਾਂ, ਦੁਨਿਆਵੀ ਖਾਹਿਸ਼ਾਂ ਖਤਮ ਹੋ ਜਾਂਦੀਆਂ ਹਨ। ਇੱਕੋ ਨਾਮ ਆਧਾਰ ਬਣ ਜਾਂਦਾ ਹੈ। ਜਦ ਕਿ ਆਮ ਬੰਦਾ ਸੰਸਾਰਿਕ ਪਹਿਰੇ ਵਿੱਚ ਜਿਉਂਦਾ ਹੈ, ਉਸ ਅੰਦਰ ਦੁਨਿਆਵੀ ਭੁੱਖਾਂ ਹੁੰਦੀਆਂ ਹਨ। ਸੋਭਾ ਦੀ ਭੁੱਖ, ਵਾਹ ਵਾਹ ਦੀ ਭੁੱਖ, ਮਾਇਆ ਦੀ ਭੁੱਖ। ਕਿੱਧਰੋਂ ਕਿਸੇ ਵੇਲੇ ਮਾਨ ਇੱਜ਼ਤ ਨਾ ਮਿਲੇ ਜਾਂ ਸੇਵਾ ਮਨ ਮਰਜ਼ੀ ਦੀ ਨਾ ਹੋਵੇ, ਤਾਂ ਸੰਸਾਰੀ ਪਹਿਰੇ ਵਿੱਚ ਜਿਉਣ ਵਾਲੇ ਕੋਲੋਂ ਐਸੀਆਂ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਉਹ ਸਰੀਰ ਸੰਸਾਰੀ ਬਿਰਤੀ ਦਾ ਸੀ। ਉਸਦੇ ਦਿਮਾਗ ਵਿੱਚ ਗੱਲ ਬੈਠ ਗਈ, ਜਦ ਕਿ ਨਿਰੰਕਾਰੀ ਬਿਰਤੀ ਹੁੰਦੀ ਹੈ, ਇੱਧਰੋਂ ਗੱਲ ਸੁਣੀ ਤੇ ਉੱਧਰੋਂ ਕੱਢ ਦਿੱਤੀ। ਹੁਣ ਲੜਕੇ ਦੇ ਪਿਤਾ ਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਤੇ ਉਸਨੇ ਆਪਣੇ ਘਰਦਿਆਂ ਨੂੰ ਕਹਿ ਦਿੱਤਾ ਕਿ ਅਸੀਂ ਇਹ ਰਿਸ਼ਤਾ ਤੋੜ ਦੇਣਾ ਹੈ, ਕਿਉਂਕਿ ਲੜਕੀ ਵਾਲੇ ਸਾਡੀ ਬਰਾਬਰੀ ਦੇ ਨਹੀਂ ਹਨ। ਪਰ ਸਬੱਬ ਐਸਾ ਬਣਿਆ ਕਿ ਲੜਕਾ ਵੀ ਚਾਹੁੰਦਾ ਸੀ ਕਿ ਉੱਥੇ ਰਿਸ਼ਤਾ ਹੋਵੇ ਤੇ ਲੜਕੇ ਦੀ ਮਾਂ ਵੀ ਇਹੀ ਚਾਹੁੰਦੀ ਸੀ। ਲੜਕੀ ਵਾਲੇ ਵੀ ਰਾਜ਼ੀ ਸਨ, ਪਰ ਇੱਕ ਲੜਕੇ ਦਾ ਪਿਤਾ ਜਿੱਦ ਕਰਕੇ ਬੈਠ ਗਿਆ ਕਿ ਮੈਂ ਆਪਣੇ ਮੁੰਡੇ ਦਾ ਰਿਸ਼ਤਾ ਇੱਥੇ ਨਹੀਂ ਕਰਨਾ। ਕੁਦਰਤੀ ਲੜਕੇ ਦੇ ਪਰਿਵਾਰ ਨੂੰ ਕਿਸੇ ਗੁਰਮੁਖ ਕਮਾਈ ਵਾਲੇ ਸੱਚੇ ਸੰਤ ਮਹਾਂਪੁਰਸ਼ ਦਾ ਸੰਗ ਹੋ ਗਿਆ। ਜਦੋਂ ਉਹਨਾਂ ਨੂੰ ਲੜਕੀ ਦੇ ਪਰਿਵਾਰ ਵਾਲਿਆਂ ਨੇ ਸਾਰੀ ਗੱਲ ਸੁਣਾਈ ਕਿ ਇਸ ਤਰ੍ਹਾਂ ਰਿਸ਼ਤਾ ਪੱਕਾ ਹੋ ਗਿਆ ਹੈ, ਅਰਦਾਸ ਵੀ ਹੋ ਗਈ ਹੈ, ਸਾਰੇ ਰਾਜ਼ੀ ਹਨ, ਪਰ ਲੜਕੇ ਦੇ ਪਿਤਾ ਨੇ ਹੁਣ ਇਨਕਾਰ ਕਰ ਦਿੱਤਾ ਹੈ ਤੇ ਉਹ ਰਿਸ਼ਤਾ ਤੋੜਨਾ ਚਾਹੁੰਦਾ ਹੈ। ਇਹ ਪ੍ਰਤੱਖ ਬੀਤਿਆ ਵਾਕਿਆ ਹੈ ਕਿ ਸੁਖਮਨੀ ਸਾਹਿਬ ਦੀ ਬਾਣੀ ਕਿਵੇਂ ਦੂਸਰੇ ਦਾ ਮਨ ਬਦਲਾਉਂਦੀ ਹੈ, ਅਸੁਰ ਬਿਰਤੀ ਨੂੰ ਦੇਵ ਬਿਰਤੀ ਬਣਾਉਂਦੀ ਹੈ। ਉਸ ਗੁਰਮੁਖ ਨੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ, ਜਿਨ੍ਹਾਂ ਨੇ ਆਪਣੀ ਬਿਰਥਾ ਸੁਣਾਈ ਸੀ, ਆਖਿਆ ਕਿ ਆਪਣੇ ਨਿਤਨੇਮ ਤੋਂ ਇਲਾਵਾ ਪੰਜ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਿਆ ਕਰੋ।
ਸੱਤ ਦਿਨ ਬਾਅਦ ਜਾਂ ਪੰਜ ਦਿਨ ਜਾਂ ਤੇਰਾਂ ਦਿਨ ਬਾਅਦ ਕੋਈ ਵੀ ਮਿੱਥ ਲਵੋ। ਦੇਗ ਕਰਾ ਕੇ ਗਲ ਵਿੱਚ ਪੱਲਾ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਕਰੋ ਕਿ ਸਤਿਗੁਰੂ, ਇਹ ਫਲਾਣਾ ਸਿੰਘ ਜਿੱਦ ਤੇ ਅੜਿਆ ਹੈ ਕਿ ਮੈਂ ਇਹ ਬੱਚਿਆਂ ਦਾ ਰਿਸ਼ਤਾ ਤੋੜਨਾ ਹੈ। ਬਾਕੀ ਦੋਵੇਂ ਪਰਿਵਾਰ ਦੇ ਮੈਂਬਰ ਰਾਜ਼ੀ ਹਨ। ਤੁਸੀਂ ਕਿਰਪਾ ਕਰੋ, ਕੋਈ ਬਿਧ ਬਣਾਓ ਤੇ ਉਸ ਦਾ ਮਨ ਬਦਲਾ ਦਿਓ। ਉਹਨਾਂ ਪਰਿਵਾਰ ਵਾਲਿਆਂ ਨੇ ਮਨ ਵਿੱਚ ਧਾਰਿਆ ਕਿ ਸੱਤ ਦਿਨ ਇੰਜ ਹਾਜ਼ਰੀ ਲਗਾਉਣੀ ਹੈ। ਪੰਜ ਪਾਠ ਰੋਜ਼ ਦੇ ਵੱਧ ਕਰਕੇ ਹਫ਼ਤੇ ਬਾਅਦ ਅਰਦਾਸ। ਹੁਣ ਧਿਆਨ ਦੇਣਾ, ਜਦੋਂ ਗੁਰੂ ਬਿਧ ਬਣਾਵੇ ਤਾਂ ਕਿਵੇਂ ਹਿਲਜੁਲ ਹੁੰਦੀ ਹੈ। ਉਹ ਪਰਿਵਾਰ ਨੇਮ ਨਾਲ ਪਾਠ ਤੇ ਅਰਦਾਸ ਕਰ ਰਿਹਾ ਸੀ। ਚੌਥਾ ਦਿਨ ਸੀ ਅਰਦਾਸ ਦਾ ਤੇ ਲੜਕੇ ਦੇ ਪਿਤਾ ਨੂੰ ਹਾਰਟ ਦੀ ਤਕਲੀਫ ਹੋਈ, ਹਸਪਤਾਲ ਦਾਖਲ ਕਰਾਇਆ ਗਿਆ। ਹਾਰਟ ਦੇ ਮਰੀਜ਼ ਦਾ ਤੁਸੀਂ ਸਭ ਜਾਣਦੇ ਹੀ ਹੋ ਕਿ ਕੋਈ ਪਤਾ ਨਹੀਂ ਲੱਗਦਾ, ਲੰਘ ਜਾਣ ਤਾਂ ਦਸ ਸਾਲ ਵੀ ਲੰਘ ਸਕਦੇ ਹਨ ਤੇ ਨਾ ਲੰਘਣ ਤਾਂ ਇੱਕ ਮਿੰਟ ਵੀ ਨਹੀਂ ਲੰਘਦਾ। ਅਜੇ ਪਿੱਛੇ ਜਿਹੇ ਦੀ ਵਾਰਤਾ ਹੈ, ਦਿੱਲੀ ਦੇ ਕੋਈ ਸਤਸੰਗੀ ਹਨ। ਉਹਨਾਂ ਦੇ ਪਿਤਾ ਜੀ ਨੇ ਸਵੇਰੇ ਚੰਗੇ ਭਲੇ ਉੱਠ ਕੇ ਇਸ਼ਨਾਨ ਕੀਤਾ, ਆਪਣੇ ਗੁਰੂ ਘਰ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ, ਸਿਰ ਤੇ ਦਸਤਾਰ ਸਜਾਈ, ਤਿਆਰ ਹੋਏ ਗੁਰਦੁਆਰਾ ਸਾਹਿਬ ਜਾਣ ਲਈ। ਉਹਨਾਂ ਦਾ ਨੇਮ ਸੀ ਰੋਜ਼ ਦਾ ਗੁਰਦੁਆਰੇ ਜਾਣ ਦਾ। ਅਜੇ ਪੌੜੀ ਉਤਰਨ ਹੀ ਲੱਗੇ ਸਨ ਕਿ ਹਾਰਟ ਦੀ ਤਕਲੀਫ ਹੋਈ ਤੇ ਘੜੀ ਵੇਖ ਕੇ ਪੰਦਰਾਂ ਸੈਕਿੰਡ ਨਹੀਂ ਲੱਗੇ, ਪ੍ਰਾਣ ਤਿਆਗ ਦਿੱਤੇ। ਇਹ ਚੀਜ਼ਾਂ ਵੇਖ ਕੇ ਕਹੀਦਾ ਹੈ ਕਿ ਵੇਖੋ, ਇੰਨਾ ਵੀ ਭਰੋਸਾ ਨਹੀਂ ਬੰਦੇ ਦਾ ਤੇ ਕਿਵੇਂ ਲੋਕ ਮੈਂ ਮੇਰੀ ਦੇ ਵਿੱਚ ਫਸੇ ਪਏ ਹਨ। ਭਾਵ ਕਿ ਹਾਰਟ ਦੀ ਤਕਲੀਫ ਇਹੋ ਜਿਹੀ ਹੈ। ਜਦੋਂ ਲੜਕੇ ਦੇ ਪਿਤਾ ਨੂੰ ਹਾਰਟ ਦੀ ਤਕਲੀਫ ਹੋਈ ਤੇ ਹਸਪਤਾਲ ਦਾਖਲ ਕਰਾਇਆ ਗਿਆ, ਉੱਥੇ ਇਲਾਜ ਚੱਲ ਰਿਹਾ ਸੀ। ਉਹ ਸਰੀਰ ਆਪਣੀ ਪਤਨੀ ਤੇ ਪੁੱਤਰ ਨੂੰ ਕਹਿੰਦਾ ਹੈ ਕਿ ਡਾਕਟਰਾਂ ਨੂੰ ਪੁੱਛੋ ਕਿ ਮੈਨੂੰ ਛੁੱਟੀ ਕਦੋਂ ਮਿਲਣੀ ਹੈ। ਉਹਨਾਂ ਦੱਸਿਆ ਕਿ ਅਜੇ ਤਿੰਨ ਚਾਰ ਦਿਨ ਬਾਅਦ ਮਿਲੇਗੀ ਛੁੱਟੀ। ਉਹ ਸਰੀਰ ਮੰਜੇ ਤੇ ਲੰਮਾ ਪਿਆ ਪਿਆ ਅੱਖਾਂ ਵਿੱਚ ਅੱਥਰੂ ਭਰੇ ਹੋਏ ਕਹਿਣ ਲੱਗਾ ਕਿ ਜਦੋਂ ਮੈਨੂੰ ਛੁੱਟੀ ਮਿਲੀ, ਮੈਂ ਪਹਿਲੇ ਆਪਣੇ ਘਰ ਨਹੀਂ ਜਾਣਾ। ਪਤਨੀ ਪੁੱਤਰ ਪੁੱਛਦੇ ਹਨ ਕਿ ਘਰ ਨਹੀਂ ਜਾਣਾ ਤਾਂ ਕਿੱਥੇ ਜਾਣਾ ਹੈ? ਤਾਂ ਕਹਿਣ ਲੱਗਾ ਕਿ ਮੈਂ ਇੱਥੋਂ ਹਸਪਤਾਲ ਤੋਂ ਛੁੱਟੀ ਹੋ ਜਾਵੇ ਤਾਂ ਸਿੱਧਾ ਆਪਣੇ ਕੁੜਮਾਂ ਦੇ ਘਰ ਜਾਣਾ ਹੈ, ਜਿਹੜਾ ਮੈਂ ਉਹਨਾਂ ਦਾ ਦਿਲ ਦੁਖਾਇਆ ਸੀ ਰਿਸ਼ਤਾ ਤੋੜਨ ਦੀ ਗੱਲ ਕਰਕੇ, ਉਸ ਦੀ ਮਾਫੀ ਮੰਗਣੀ ਹੈ। ਚਾਰ ਦਿਨ ਬਾਅਦ ਜਦੋਂ ਹਸਪਤਾਲ ਤੋਂ ਛੁੱਟੀ ਹੋਈ ਤਾਂ ਉਹ ਪਹਿਲੇ ਆਪਣੇ ਕੁੜਮਾਂ ਦੇ ਘਰ ਗਿਆ ਤੇ ਜਾ ਕੇ ਆਪਣੇ ਕੁੜਮ ਨੂੰ ਜੱਫੀ ਪਾ ਕੇ ਮਿਲਿਆ ਤੇ ਕਹਿਣ ਲੱਗਾ, ਤੁਸੀਂ ਤਾਂ ਮੇਰੀ ਬਾਂਹ ਹੋ, ਇਹ ਰਿਸ਼ਤਾ ਪੱਕਾ ਹੈ, ਇਹਨਾਂ ਬੱਚਿਆਂ ਦੀ ਸ਼ਾਦੀ ਜ਼ਰੂਰ ਹੋਵੇਗੀ। ਜਦੋਂ ਦਾਸ ਨੇ ਇਹ ਸਾਰੀ ਗੱਲ ਸੁਣੀ ਤੇ ਪ੍ਰਤੱਖ ਸਾਹਮਣੇ ਆ ਗਿਆ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਕਿਸੇ ਦੂਜੇ ਸਰੀਰ ਦੇ ਮਨ ਨੂੰ ਕਿਵੇਂ ਬਦਲਾਣ ਦੀ ਸਮਰੱਥਾ ਰੱਖਦੀ ਹੈ। ਸੰਗਤ ਜੀ, ਆਖੋ ਧੰਨ ਸ਼੍ਰੀ ਸ਼੍ਰੀ ਸੁਖਮਨੀ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।